ਮੂਖੀ ਤੇ ਬੜੀ ਉਸਰ ਗੁਰਦਾਸਪੁਰ ਜਿਵੇਂ ਕਿ ਆਪਾਂ ਪਹਿਲਾਂ ਗੱਲ ਕਰ ਰਹੇ ਹਾਂ ਕਿ ਜਿਹੜੇ ਟਿਊਬਲ ਸਾਡੇ ਕੋਲ ਇਲੈਕਟ੍ਰਿਕ ਟਿਊਬਲ ਵੀ ਆ ਡੀਜਲ ਟਿਊਬਲ ਵੀ ਆ ਇਸ ਦੇ ਨਾਲ ਨਾਲ ਜਿਹੜੇ ਸਾਡੇ ਕੁਝ ਇਲਾਕੇ ਨੇ ਪਠਾਨਕੋਟ ਜਿਲ੍ਹੇ ਵਿੱਚ ਤੇ ਗੁਰਦਾਸਪੁਰ ਜਿਲ੍ਹੇ ਦੇ ਵਿੱਚ ਜਿਹੜੇ ਕਿ ਕਿਸੇ ਵੀ ਡੀਜਲ ਜਾਂ ਇਲੈਕਟ੍ਰਿਕ ਕਰੰਟ ਤੋਂ ਬਗੈਰ ਹੀ ਚੱਲਦੇ ਆ ਉਹਨੂੰ ਆਪਾਂ ਕਹਿੰਦੇ ਆ ਆਰਟੇਸ਼ੀਅਨ ਐਕੁਇਫੇਰ ਵੈਲ ਜਿਹੜੇ ਕਿ ਇੱਕ ਪੋਜ਼ਿਟਿਵ ਪ੍ਰੈਸ਼ਰ ਦੇ ਨਾਲ ਉਹਨੂੰ ਐਕੁਇਫੇਰ ਪੋਜ਼ਿਟਿਵ ਪ੍ਰੈਸ਼ਰ ਉਹਨੂੰ ਕਹਿੰਦੇ ਆ ਉਹਦੇ ਨਾਲ ਜਿਹੜਾ ਵਾ ਆ ਜਿਹੜੀ ਚਾਰਜਿੰਗ ਹੁੰਦੀ ਆ ਰੀਚਾਰਜਿੰਗ ਹੁੰਦੀ ਆ ਉਹਦੇ ਨਾਲ ਉਹ ਚੱਲਦੇ ਆ ਨਾਲ ਤਾਂ ਕੀ ਥੱਲੇ ਜਿਹੜਾ ਵਾ ਲਾਇਕੋਫਾਇਰ ਲੇਅਰ ਜਿਹੜੀ ਆ ਉੱਥੇ ਪ੍ਰੈਸ਼ਰ ਕਾਫੀ ਬਣ ਜਾਂਦਾ ਵਾ ਜਿਸ ਦੇ ਨਾਲ ਕਿ ਪਾਣੀ ਫਲੋ ਜਿਹੜਾ ਵਾ ਉਹ ਆਟੋਮੈਟਿਕਲੀ ਬਾਹਰ ਨਿਕਲਦਾ ਵਾ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਲੈਕਟ੍ਰੀਕਲ ਗਲੰਟੀ ਜਿਹੜੀ ਲੋਡਿੰਗ ਦੀ ਇਹ ਲਗਾਤਾਰ ਜਿਹੜਾ ਵਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਵਾ ਇਹ ਜਿਹੜੀ ਜੇ ਆਪਾਂ ਗੱਲ ਕਰੀਏ ਪਠਾਨਕੋਟ ਤੋਂ ਗੱਲ ਕਰੀਏ ਲੰਮੀ ਜਿਹੜੀ ਦੋਈ ਗੱਲ ਕਰ ਰਹੇ ਹੋ ਮੀਰੀ ਖਲਾਰ ਤੋਂ ਲੈ ਕੇ ਅਪ ਟੂ ਕੱਲੂ ਘਰਾ ਤੋਂ ਉਧਰ ਤੱਕ ਇਹ ਜਿਹੜੀ ਲੇਅਰ ਜਿਹੜੀ ਆ ਜਿਹੜੀ ਇੱਕ ਪੱਟੀ ਜੀ ਆ ਇਹਦੇ ਵਿੱਚ ਕਾਫੀ ਟਿਊਬਲ ਜਿਹੜਨੇ ਉਹ ਚੱਲਦੇ ਪਿਆ ਤੇ ਕਿ ਫਾਰਮਰ ਇਹ ਇਸ ਨੂੰ ਫਸਲਾਂ ਦੀ ਕਾਸ਼ਤ ਵਾਸਤੇ ਇਹਨੂੰ ਜਿਹੜੀਆਂ ਵਰਤੋਂ ਕਰ ਰਹੇ ਆ ਆ ਇਹਦਾ ਪਾਣੀ ਜਿਹੜਾ ਜੀ ਦੇਖੀਏ ਤੇ ਬਹੁਤ ਵਧੀਆ ਵਾ ਪਰ ਇਹਦਾ ਇਹ ਮਤਲਬ ਨਹੀਂ ਹੁੰਦਾ ਕਿ ਆਪਾਂ ਇਹਨੂੰ ਸਿੱਧਾ ਹੀ ਜਿਹੜਾ ਵਰਤ ਲਵਾਂ ਤੇ ਫਿਰ ਵੀ ਪ੍ਰੀਕਾਸ਼ਨ ਤੌਰ ਤੇ ਜਿਹੜਾ ਵਾ ਜਿਹੜਾ ਇਹਨੂੰ ਜਿਹੜਾ ਫਿਲਟਰ ਜਿਹੜਾ ਵਾ ਉਹ ਕਰ ਲੈਣਾ ਚਾ ਆ ਜਿਹੜਾ ਆਰਓ ਲਾ ਕੇ ਜਾਂ ਕੋਈ ਵੀ ਲਾ ਕੇ ਕਿਉਂਕਿ ਬੈਕਟੀਰੀਆ ਵਗੈਰਾ ਹੋ ਸਕਦੇ ਆ ਆ ਇਹਦੇ ਕਰਕੇ ਮੇਰਾ ਕੰਪਲੈਟ ਇਹ ਜਿਹੜਾ ਇਲਾਕਾ ਹੈਗਾ ਵਾ ਇਹਦੇ ਵਿੱਚ ਕਿਹੜੀ ਕਿਹੜੀ ਫਸਲਾਂ ਜਿਹੜੀਆਂ ਜ਼ਿਆਦਾ ਹੋ ਸਕਦੀਆਂ ਨੇ ਜਾਂ ਕਿਹੜੀ ਕਿਹੜੀ ਨਹੀਂ ਹੋ ਸਕਦੀਆਂ ਇਹ ਇਸ ਇਲਾਕੇ ਦੇ ਵਿੱਚ ਮੁੱਖ ਤੌਰ ਦੇ ਉੱਤੇ ਜਿਹੜੀ ਕਣਕ ਝੋਨਾ ਤੇ ਗੰਨੇ ਦੀ ਜਿਹੜੀ ਫਸਲ ਹੋ ਰਹੀ ਆ ਜਿਹੜੀ ਕਿ ਬਹੁਤ ਵਧੀਆ ਕਿਉਂਕਿ ਇਲਾਕਾ ਜਿਹੜਾ ਹੈਵੀ ਜਿਹੜੀ ਸੋਇਲ ਜਿਹੜੀ ਬਹੁਤ ਵਧੀਆ ਵਾ ਤੋਂ ਜੇਕਰ ਆਪਾਂ ਦੇਖੀਏ ਤੇ ਝਾੜ ਵੀ ਝਾੜ ਵੀ ਇੱਥੇ ਬਹੁਤ ਵਧੀਆ ਆ ਰਿਹਾ ਵਾ ਕਣਕ ਚਾਹੇ ਕਣਕ ਲਾ ਲਈਏ ਚਾਹੇ ਆ ਜਨਾ ਲੈ ਲੀਏ ਚਾਹੇ ਉਹ ਚੋਨਾ ਲੈ ਲੀਏ ਪਰ ਇਹਦੇ ਵਿੱਚ ਹੁੰਦਾ ਕਿ ਕਈ ਵਾਰੀ ਬਰਸਾਤ ਪੈ ਜਾਂਦੀ ਆ ਜਿੱਦਾਂ ਹੁਣ ਮਾ ਸਾਰੀ ਬਰਸਾਤ ਨਹੀਂ ਪਈ ਤੇ ਜਿਹੜੀਆਂ ਕਣਕ ਜਿਹੜੀਆਂ ਬਿਲਕੁਲ ਠੀਕ ਆ ਕਈ ਵਾਰੀ ਜਦੋਂ ਬਰਸਾਤ ਜ਼ਿਆਦਾ ਪੈ ਜਾਂਦੀ ਆ ਤੇ ਫਿਰ ਕਣਕ ਜਿਹੜੀ ਆ ਉਹ ਪ੍ਰਭਾਵਿਤ ਹੁੰਦੀ ਹੈ ਜ਼ਰੂਰ ਹੁੰਦੀ ਆ ਸੋ ਇੱਥੇ ਜਿਹੜਾ ਵਾ ਮੁੱਖ ਤੌਰ ਦੇ ਤੇ ਜਿਹੜੀ ਚਾਰੇ ਦੇ ਤੌਰ ਤੇ ਬਰਸੀਮ ਲਾ ਲੈਂਦੇ ਲੋਕੀ ਉਹਦੇ ਨਾਲ ਨਾਲ ਗੰਨਾ ਕਣਕ ਤੇ ਗੰਨਾ ਐਡਾ ਚੋਨਾ ਐਡਾ ਲੈ ਲੈਂਦੇ ਤੇ ਇੱਥੇ ਸਰ ਜਿਹੜੀ ਪਾਣੀ ਦੀ ਵਰਤੋਂ ਆ ਜਦੋਂ ਨਾ ਕੀਤੀ ਜਾਵੇ ਜਾਂ ਜਦੋਂ ਵਰਤੋਂ ਨਾ ਕੀਤੀ ਜਾਵੇ ਇਹ ਪਾਣੀ ਖਤਮ ਹੋ ਜਾਣਾ ਚਾਹੀਦਾ ਹੈ ਤੇ ਉਹਦੇ ਵਿੱਚ ਇਹੀ ਹੈ ਕਿ ਫਾਰਮਰ ਨੂੰ ਜਦੋਂ ਲੋੜ ਆ ਠੀਕ ਹੈ ਜਦੋਂ ਲੋੜ ਹੈਗੀ ਉਦੋਂ ਤੁਸੀਂ ਉਦੋਂ ਵਰਤ ਲੇ ਆ ਵਰਤ ਲਵੇ ਬਾਕੀ ਤਾਂ ਉਹਨੂੰ ਜਿਹੜਾ ਵਾਲਵ ਲਾ ਕੇ ਉਹਨੂੰ ਬੰਦ ਕਰ ਦਵੇ ਜਿਹੜਾ ਟਿਊਬ ਲਾਇਆ ਜਿਹੜਾ ਉਹਨੂੰ ਪੰਪ ਲਾਇਆ ਦਾ ਵਾ ਜਾਂ ਉਹਦੀ ਪਾਈਪ ਆ ਉਹ ਤੇ ਵਾਲਵ ਲਾ ਕੇ ਕਰ ਦਵੇ ਹੁਣ ਇਥੇ ਫਲੋਰੀ ਬੈਂਸਾਂ ਇੱਕ ਮੱਖਣ ਸਿੰਘ ਦੇ ਘਰ ਲੱਗਾ ਦਾ ਵਾ ਉਹ ਉਹਨਾਂ ਨੇ ਉਹ ਤੋਂ ਵਾਲਵ ਲਾਇਆ ਵਾ ਉਹਨਾਂ ਕੱਢ ਲਈ ਜੋ ਉਹਨਾਂ ਨੇ ਪਾਈਪ ਰੱਖੀ ਜਿੰਨੀ ਕੁ ਉਹਨਾਂ ਲੋੜ ਹੈਗੀ ਹੈ ਕੈਸਾ ਬੜੀ ਹੈ ਤਾਂ ਥੱਲੇ ਹੀ ਹੈ ਨਾ ਜਮੀਨ ਚ ਹੀ ਆ ਜਿੰਨਾ ਪਾਣੀ ਆਪਾਂ ਬਾਹਰ ਕੱਢ ਕੇ ਉਹਨੂੰ ਵਰਤਾਂ ਗਿਓ ਉਹ ਜਿਹੜਾ ਵਾ ਉਹ ਬੇਸਵੀ ਨਾ ਬੇਸਵੀ ਨਹੀਂ ਚਲਗੀ ਇਹਨੂੰ ਕੁਦਰਤੀ ਤਸਵੀਰ ਕਿਹਾ ਸਕਦੇ ਆ ਪਿੱਛੇ ਹੋਰ ਮਾਂਡ ਸਾਰੇ ਬਨੇ ਖਾਲੀ ਇਥੇ ਮਾਂਡ ਦੇ ਕੋਲ ਬਿਲਕੁਲ ਇੱਕ ਇੱਕ ਕੁਦਰਤੀ ਫਿਨੋਮਨਾ ਵਾ ਯਾਹ ਪਾ ਕਹਿੰਦੇ ਦੀ ਕਿ ਕੁਦਰਤੀ ਫਿਨੋਮਨਾ ਵਾ ਜਿਹੜਾ ਕਿ ਇੱਕ ਥੱਲੇ ਜਿਹੜਾ ਪਤਨ ਜਿਹੜਾ ਵਾ ਜਿਹੜਾ ਮੰਡ ਕੇ ਨੂੰ ਆਪਾਂ ਕਹ ਦਿੰਦੇ ਆ ਉਹ ਇੱਕ ਐਕੁਇਫਾਇਰ ਪ੍ਰੈਸ਼ਰ ਜਿਹੜਾ ਵਾ ਉਹਦੇ ਰੈਕਿਗ ਜਿਹੜਾ ਕੰਮ ਕਰਦਾ ਪਾਜੀ ਮੇਰਾ ਨਾਮ ਓੰਕਾਰ ਸਿੰਘ ਪਠਾਨੀਆਂ ਸਾਨਾ ਬਲਵੀਰ ਸਿੰਘ ਪਠਾਨੀਆਂ ਪਿੰਡ ਦਾ ਨਾਮ ਸਰ ਲਮੀਨ ਕਰਾਲ ਔਰ ਇਹ ਬੋਰ ਆ ਸਰ ਜੋ ਇਹ 1980 ਵਿੱਚ ਸਾਡੇ ਦਾਦਾ ਜੀ ਨੇ ਲਗਵਾਇਆ ਸੀ ਜਿਹੜਾ ਅਸੀਂ ਹਾਂ ਸਰ ਯੂਜ਼ ਕਰ ਰਹੇ ਹਾਂ ਸਾਡੀਆਂ ਚੌਥੀ ਪੀੜ੍ਹੀ ਆ ਗਈ ਹੈ ਇਸ ਨੂੰ ਯੂਜ਼ ਕਰ ਰਹੀ ਜੀ ਕੀ ਕਾਰਨ ਮਾਦੇ ਪਾਣੀੜ ਆਪਣੇ ਮਿਲਦਾ ਹੁੰਦਾ ਜੀ ਸਰ ਇਹ ਇਲਾਕਾ ਸਾਡਾ ਸੰਸਲਾਵ ਦਾ ਇਲਾਕਾ ਇੱਥੇ 10 11 ਫੁੱਟ ਤੇ ਸਰ ਪਾਣੀ ਆ ਜੋ ਆ ਜਾਂਦਾ ਔਰ 30 ਫੁੱਟ ਤੇ ਹੀ ਫਿਲਟਰ ਪਾ ਦਿੰਨੇ ਆ ਔਰ ਪਾਣੀ ਕਾਫੀ ਉੱਤੇ ਆ ਸਰ ਇਹਦਾ ਇਸ ਲਈ ਇਸ ਜ਼ਮੀਨ ਚੋਂ ਪਾਣੀ ਆ ਰਿਹਾ ਔਰ ਬੋਰ ਲੱਗੇ ਤੁਹਾਡੇ ਸਾਹਮਣੇ ਕਿੰਨੇ ਫੁੱਟ ਪਾਣੀ ਸਰ 11 ਫੁੱਟ ਤੇ ਪਾਣੀ ਆ ਅਗੇ ਫਿਲਟਰ 30 ਫੁੱਟ ਤੱਕ ਕਿਸਾਨ ਦੀ ਮਰਜ਼ੀ 40 ਫੁੱਟ ਤੋਂ ਲੈਣਾ 50 ਫੁੱਟ ਤੋਂ ਲੈਣਾ 60 ਫੁੱਟ ਜਿੱਥੇ ਉਹਨੂੰ ਵਧੀਆ ਮੰਡ ਮਿਲ ਜਾਂਦਾ ਉੱਥੋਂ ਖਾਸ ਕੀ ਮਤਲਬ ਚੰਦੀ ਆ ਇਥੇ ਸਰ ਪਪਰਲ ਬਹੁਤ ਵਧੀਆ ਹੁੰਦਾ ਕਿਉਂਕਿ ਪਪਰਲ ਨੂੰ ਸਲਾਬ ਚਾਹੀਦੀ ਹੁੰਦੀ ਆ ਪਪਰਲ ਨੂੰ ਤੁਸੀਂ ਇੱਥੇ ਇੱਕ ਡਾਣੀ ਵੀ ਲਾ ਦੋ ਪਪਰਲ ਹੋ ਜਗੇ ਇਲਾਕੇ 'ਚ ਪਪਰਲ ਆ ਝੋਨਾ ਆ ਬਰਸਨ ਆ ਆਪਣਾ ਕਮਾਣ ਦਾ ਬਾਕੀ ਕਮਾਣ ਤੇ ਸਰ ਅਸੀਂ ਰੇਤ ਪਾ ਕੇ ਜ਼ਮੀਨਾਂ ਵਿੱਚ ਫਿਰ ਤਿਆਰ ਕਰੀਦਾ ਔਰ ਕਮਾਣ ਬਹੁਤ ਵਧੀਆ ਹੁੰਦਾ ਪੀਕ ਤੇ ਕਮਾਣ ਹੁੰਦਾ ਥੇ ਕਿੰਨੇ ਕਿਕੜ ਦਾ ਜਿਹੜਾ ਖੇਤਕਬਾ ਵਾ ਇਸ ਪਾਣੀ ਨਾਲ ਚੱਲਦਾ ਹੈ ਇਸ ਬੋਰ ਨਾਲ ਸਾਰ ਅਸੀਂ 20 25 ਕਿੱਲੇ ਜੋ ਅਸੀਂ ਸਿਚਾਈ ਕਰਦੇ ਹਾਂ 20 25 ਕਿੱਲੇ ਅਸੀਂ ਸਿਚਾਈ ਆਰਾਮ ਨਾਲ ਇਸ ਬੋਰ ਨਾਲ ਕਰ ਲੀ ਹਾਂ ਹੋਰ ਵੀ ਕਿਸਾਨ ਵਰਤਦੇ ਆ ਪਾਣੀ ਹਾਂਜੀ 20 25 ਕਿੱਲੇ ਮੇਰੀ ਨਹੀਂ ਹੈ ਹੋਰ ਮੇਰੇ ਆਸ ਪੜੋਸ ਦੀ ਆ ਇੱਕ ਵਾਰ ਦੇਖਿਆ ਜਿੱਦਾਂ ਲਗਾਤਾਰ ਪਾਣੀ ਨਿਕਲ ਰਿਹਾ ਕਿੰਦਰ ਨੂੰ ਜਾਂਦਾ ਫਿਰ ਜਿਸਲੇ ਖੇਤੀ ਲਈ ਯੂਜ਼ ਨਹੀਂ ਕਰਦੇ ਤੇ ਫਿਰ ਇਹ ਸਰ 70 ਕਿ ਮੀਟਰ ਦੇ ਨਾਲ ਨਹਿਰ ਆ ਇਹ ਆਊਟਲੈਟ ਜਿੰਨੇ ਪਾਣੀ ਦੀ ਹੈ ਸਾਰੀ ਉੱਚ ਜਾਂਦੀ ਹੈ ਬੇਸਟੇ ਸਾਰੀ ਉੱਚ ਜਾਂਦੀ ਹੈ ਔਰ ਵੀ ਲੱਗੇ ਛੱਗੇ ਬੋਰ ਹੈਗੇ ਇੱਧਾ ਤੇ ਹਾਂਜੀ ਸਰ ਹੁਣ ਕਰਵਾਇਆ ਲੇਟ ਉਸਤੇ 3-4 ਸਾਲ ਹੋ ਗਿਆ ਆਪਣੇ 3-4 ਬੋਰ ਹੋਏ ਆਪਣੇ ਇਲਾਕੇ ਚ ਕਿੰਨੇ ਕਿੰਨੇ ਕ ਫੁੱਟ ਤੇ ਉਹ ਬੋਰ ਜਿਹੜੇ ਨਵੇਂ ਲੱਗੇ ਉਹ ਸਰ ਸੇਮ ਆ ਸੇਮ ਹੀ ਆ 60-60 ਸੇਮ ਸੇਮ ਹਾਂਜੀ ਤੇ ਹੋਰ ਕੁਦਰਤੀ ਸੋਮੇ ਵੀ ਕਹਿੰਦੇ ਇੱਥੇ ਕੁਛ ਹੈਗੇ ਜਿੱਤੇ ਆਪਣੇ ਆਪ ਹਾਂਜੀ ਹਾਂਜੀ ਉਹ ਸਰ ਕੁਦਰਤੀ ਸੋਮੇ ਹੈ ਲੇਕਿਨ ਹੁਣ ਜਨਤਾ ਨੇ ਕਾਫੀ ਬੰਦ ਕਰਤੇ ਆ ਰੇਤ ਸਟਵਾ ਕੇ ਪੈਲੀਆਂ ਨੂੰ ਉੱਚਾ ਕਰਕੇ ਕਾਫੀ ਕੋਸ਼ਿਸ਼ ਕੀਤੀ ਆ ਬਹੁਤ ਜ਼ਿਆਦਾ ਬੰਦ ਹੋਏ ਲੇਕਿਨ ਫਿਰ ਵੀ 2-4 ਜਿਹੜੇ ਹੈ ਜੇ ਜੇ ਪਾਣੀ ਦੀ ਗੁਣਵੱਤਾ ਦੀ ਗੱਲ ਕੀਤੀ ਜਾਏ ਤੇ ਪੀਣ ਲਈ ਵੀ ਵਰਤਿਆ ਜਾਂਦਾ ਪਾਣੀ ਕਿੱਦਾਂ ਦਾ ਪਾਣੀ ਹੈ ਪਾਣੀ ਬਹੁਤ ਬੜੀਆ ਜੀ ਪੀ ਐਚ ਲੈਵਲ ਇਹਦਾ ਬਹੁਤ ਵਧੀਆ ਅਕਸਰ ਦੁਨੀਆ ਗਰਮੀ ਚ ਇਸ ਪਾਣੀ ਨੂੰ ਯੂਜ਼ ਕਰਦੇ ਆ ਜਿੰਨੇ ਵੀ ਕਿਸਾਨ ਇੱਥੇ ਕੰਮ ਕਰਦੇ ਆ ਸਪੈਸ਼ਲ ਇਸ ਪਾਣੀ ਨੂੰ ਪੀਂਨ ਆਂਦੇ ਹੋ ਬਾਕੀ ਇੰਜਨਾਂ ਨਾਲੋਂ ਮੋਟਰ ਨਾਲੋਂ ਇਸ ਦਾ ਪਾਣੀ ਸਭ ਤੋਂ ਪੁਰਾਣਾ ਬੋਰ ਹੈ ਇਹਦਾ ਪਾਣੀ ਬਹੁਤ ਵਧੀਆ ਹੋਰ ਲੱਗੇ ਛੱਗੇ ਕਿਹੜੇ ਪਿੰਡ ਹੈ ਜਿਨ੍ਹਾਂ ਚ ਇਦਾਂ ਹੀ ਪਾਣੀ ਆਂਦਾ ਹੈ ਬੋਰ ਕਰਵਾਉਣ ਦੀ ਲੋੜ ਮਤਲਬ ਮੋਟਰ ਲਾਉਣ ਦੀ ਲੋੜ ਨਹੀਂ ਪੈਂਦੀ ਸਾਰੇ ਦੇਖੋ ਆਪਣਾ ਨਾਲ ਨੰਗਲ ਹੈ ਕੋਟਲੀ ਹੈ ਇਸ ਤੋਂ ਲਵਾ ਸਭ ਬੈਂਸਾ ਬੈਂਸਾ ਦੀ ਪੰਡੋਰੀ ਉਧਰ ਬਿਆਨਪੁਰ ਵਾਲ ਉਸ ਸਾਈਡ ਵੀ ਦੱਸਦੇ ਆ ਕਿ ਇਹਦੇ ਨਾਲ ਦੇ ਬੋਰ ਤੁਹਾਨੂੰ ਮਿਲਣਗੇ ਇਹ ਕਿੰਨਾ ਏਰੀਆ ਹੋਏਗਾ ਕਿੰਨੇ ਕੁ ਕਿਲੋਮੀਟਰ ਦਾ ਏਰੀਆ ਹੋਏਗਾ ਜਿੱਥੇ ਕੋਈ ਮੋਟਰ ਨਹੀਂ ਹੈ ਇਹ ਸਰ ਸਾਡੇ ਏਰੀਆ ਚ ਤੇ ਮੋਟਰ ਨਹੀਂ ਹੈ ਕੋਈ ਵੀ ਇਸ ਏਰੀਆ ਚ ਮੋਟਰ ਨਹੀਂ ਹੈ ਜੇ ਕਿਸੇ ਨੇ ਮਤਲਬ ਆਪਣਾ ਇੰਜਨ ਇਆ ਰੱਖਿਆ अदरवाइज ਇੱਕ ਬੋਰ ਜਿਸ ਮਤਲਬ 10 15 10 15 ਏਕੜ ਦੇ ਵਿੱਚ ਹੈ ਉਹ ਸਾਰੀ ਸਚਾਈ ਉਹੀ ਕਰਨਦਾ ਕਿਉਂਕਿ ਇੱਕ ਵਾਰੀ بارش ਪੈਣ ਦੀ देर ਹੁੰਦੀ ਆ ਉਸ ਤੋਂ ਬਾਅਦ ਜ਼ਮੀਨ ਜਿਹੜੀ ਸੁਲਾਬ ਨਹੀਂ ਛੱਡਦੀ ਇੰਨੀ ਪਾਣੀ ਦੀ ਲੋੜ ਨਹੀਂ ਪੈਂਦੀ ਇਸ ਲਈ ਸਰ ਲੋਕਾਂ ਨੇ ਇੱਥੇ ਮੋਟਰਾਂ ਵਗੈਰਾ ਨਹੀਂ ਲਗਾਈਆਂ ਰੀਜ਼ਨ ਕੀ ਮੰਦੇ ਹੋ ਇਹਦਾ ਨੇਚਰਲ ਹੈ ਜਾਂ ਸਾਇੰਟਿਫਿਕ ਹੈ ਜਾਂ ਮਤਲਬ ਕੁਦਰਤ ਦਾ ਕ੍ਰਿਸ਼ਮਾ ਹੋ ਸਕਦਾ ਇਹ ਸਰ ਹੁਣ ਕੁਦਰਤ ਦਾ ਕ੍ਰਿਸ਼ਮਾ ਹੀ ਹੈ ਜਾਂ ਸਾਇੰਟਿਫਿਕ ਵੀ ਹੈ ਲੇਕਿਨ ਕੁਦਰਤ ਦਾ ਕ੍ਰਿਸ਼ਮਾ ਹੀ ਸਮਝਦੇ ਆਂ ਹੀ ਤੇ